ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ MPANAND ਦੇ ਚੈਨਲ ਦੇ ਉੱਤੇ। ਅੱਜ ਆਪਣੇ ਨਾਲ ਮਾਨਸਾ ਦਾ ਉਹ ਬਾਈ ਮੌਜੂਦ ਹੈ ਜਿਸ ਦਾ ਨਾਂ sidhumusewala ਬਾਈ ਨੇ ਮਸ਼ਹੂਰ ਕੀਤਾ ਸੀ। ਜਿਵੇਂ ਆਪਾਂ ਕਹਿ ਦਈਏ ਕਿ ਇੱਕ ਲਾਈਵ ਦੇ ਵਿੱਚ ਬਾਈ ਨੇ ਕੋਈ ਪਹਿਲਾਂ ਜਿਹੜਾ ਆਪਾਂ ਅੱਜ ਤੁਹਾਡੇ ਨਾਲ ਬਾਈ ਮਿਲਾਉਣ ਜਾ ਰਹੇ ਹਾਂ, ਸ਼ਾਇਰੀ ਗਾਈ ਸੀ, ਉਹ ਬਾਈ ਨੇ ਲਾਈਵ ਦੇ ਵਿੱਚ sidhu ਬਾਈ ਨੇ ਕਹੀ ਸੀ।
ਨੇ ਬੋਲ ਕੇ ਇੱਕ ਸਾਡਾ ਭਰਾ ਸਾਡੇ ਪਿੰਡਾਂ ਦਾ ਹੀ ਹੈਗਾ ਮੈਨੂੰ ਲੱਗਦਾ ਬਾਈ, ਬਾਈ westernpendhu ਆ ਜਿਹੜਾ, ਕੁਛ ਏਦਾਂ ਦਾ ਨਾਮ ਸੀਗਾ। ਮੈਂ ਦੇਖੀ ਸੀ ਕੱਲ ਪਰਸੋਂ ਵੀਡੀਓ ਟਿਕਟੌਕ ਤੇ। ਬੜੇ ਸੋਹਣੇ ਬੋਲਦੇ ਹੋ ਯਾਰ ਤੁਸੀਂ ਹਨਾ, ਪਰਮਾਤਮਾ ਕਰੇ ਵੀ ਤਰੱਕੀ ਕਰੋ ਹਨਾ।
ਆਪਾਂ ਉਹਨਾਂ ਨਾਲ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਤੇ ਜਿਹੜੇ ਜਿਹੜੇ ਬਾਈ ਨੂੰ ਪਹਿਲਾਂ ਜਾਣਦੇ ਨੇ ਉਹ ਕਮੈਂਟ ਕਰਕੇ ਜਰੂਰ ਦੇਖਿਓ, ਕਿਉਂਕਿ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਜਾਊਗਾ। ਕੀ ਹਾਲ ਹੈ ਬਾਈ ਜੀ? ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਹੋਰ ਠੀਕ ਹੋ ਜੀ?
ਹਾਂ ਬਾਈ, ਵਧੀਆ ਜੀ।
ਕਿਵੇਂ ਚੱਲ ਰਿਹਾ ਜੀ ਕੰਮ ਕਾਰ? ਪਹਿਲਾਂ ਤਾਂ ਤੁਸੀਂ ਐਂ ਦੱਸੋ, ਜਿਹੜੇ ਤੁਸੀਂ ਸ਼ਾਇਰੀ ਪਾ ਰਹੇ ਹੋ, ਬਹੁਤ ਲੋਕ ਤੁਹਾਨੂੰ ਪਸੰਦ ਕਰਦੇ ਆ, ਚਾਹਣ ਵਾਲੇ ਨੇ ਜਿਹੜੇ ਤੁਹਾਡੇ ਫੋਲੋਅਰ। ਕੀ ਕਹਿਣਾ?
ਕੰਮ ਕਾਰ ਬਾਈ ਚੜ੍ਹਦੀ ਕਲਾ ਜਾ, ਜਮਾਂ ਇੱਕ ਨੰਬਰ ਚ ਆ ਮਾਹੌਲ, ਕਿਰਪਾ ਬਾਬੇ ਦੀ ਬਾਈ।
ਹੋਰ ਘਰ ਪਰਿਵਾਰ ਕਿਵੇਂ ਨੇ ਜੀ?
ਘਰ ਪਰਿਵਾਰ ਸਾਰੇ ਇੱਕ ਨੰਬਰ ਚ ਆ ਬਾਈ ਜਮਾਂ।
ਜਿਹੜਾ ਤੁਹਾਡਾ ਜਿਵੇਂ ਆਪਾਂ ਜਾਣਦੇ ਆ sidhu ਬਾਈ ਨੇ ਲਾਈਵ ਦੇ ਵਿੱਚ ਇੱਕ ਨਾਮ ਲਿਆ ਸੀ, ਉਸ ਤੋਂ ਪਹਿਲਾਂ ਦੀ ਲਾਈਫ ਬਾਰੇ ਮੈਂ ਜਾਣਨਾ ਚਾਹੁੰਦਾ ਕੀ ਸੀ ਤੇ ਹੁਣ ਉਸ ਤੋਂ ਬਾਅਦ ਕੀ ਰਹੀ ਹੈ।
ਹਾਂਜੀ
sidhu ਬਾਈ ਦਾ ਤਾਂ ਚਲੋ ਆਪਾਂ ਨੂੰ ਪਤਾ ਹੀ ਹੈ ਬਹੁਤ ਮਾੜਾ ਹੋਇਆ ਹੈ। ਕੀ
ਬਾਈ, ਐਂ ਚੱਕਰ ਪਿਆ, ਮੇਰੀ ਗੱਲ ਸੁਣ, ਉਦੋਂ ਪਹਿਲਾਂ ਲਾਈਵ ਚੱਲਦੀ ਸੀ ਐਂ ਸਹਿਜੇ ਸਹਿਜੇ ਠੰਡੇ ਮਤੇ ਨਾਲ, ਠੀਕ ਆ ਬਾਈ।
ਹਾਂਜੀ,
ਤੇ ਜਿੱਦੇ ਬਾਈ sidhu ਨੇ ਨਾਂ ਲਿਆ ਤਾਂ ਉਦੋਂ ਬਾਅਦ ਤਾਂ ਜਿਹੜੀ ਗੱਲ ਬਣੀ ਨਾ ਉਹ ਬਸ ਬਣੀ।
ਇੱਕ ਗੱਲ ਇਹ ਬਿਲਕੁਲ ਸੱਚ ਹੈ, ਕਹਿੰਦੇ ਜਦੋਂ sidhu ਬਾਈ ਮੈਂ ਕਹਿੰਦਾ ਮਿੱਟੀ ਨੂੰ ਵੀ ਹੱਥ ਲਾ ਲੈਂਦਾ ਸੀ ਨਾ, ਉਹ ਵੀ ਸੋਨਾ ਹੋ ਜਾਂਦੀ ਸੀ। ਇਹ ਗੱਲ ਤਾਂ ਤੁਸੀਂ ਨਾਲ ਰਹੇ ਹੋ, ਕਈ ਸਟੋਰੀਆਂ ਜਿਹੜਾ ਦੇਖਿਆ ਵੀ ਆ ਤੁਹਾਨੂੰ।
ਬਾਈ 911 ਨਾ 50,000 ਨੂੰ 60,000 ਨੂੰ ਵਿਕਦਾ ਹੁੰਦਾ ਸੀ, ਜਿੱਦੇ ਬਾਈ ਨੇ ਹੱਥ ਲਾਤਾ 7-7 ਲੱਖ ਨੂੰ।
ਹਾਂਜੀ, ਜਿਵੇਂ ਤੁਸੀਂ ਉਹ ਕਹਿ ਸਕਦੇ 0008 ਜਿਹੜੀ ਉਹਨਾਂ ਦੀ ਗੱਡੀ ਹੈ, ਉਹ ਵੀ ਕਹਿੰਦੇ ਨੰਬਰ ਲੈਣਾ ਸੀ, ਉਹ ਵੀ ਬਹੁਤ ਮਹਿੰਗਾ ਵਿਕਿਆ ਹੈ।
ਹਾਂ ਹਾਂ ਬਾਈ, ਜਿਹੜਾ ਤੂੰ ਐ ਮੰਨ ਲਾ ਇੱਕ ਨੰਬਰ ਆ ਜਿਹੜਾ 0001, ਉਹ ਸਸਤਾ ਹੈ, 0008 ਮਹਿੰਗਾ, ਜਿੱਥੇ ਕਿ ਉਹਨੂੰ ਮਹਿੰਗਾ ਹੋਣਾ ਚਾਹੀਦਾ ਸੀ।
ਹਾਂਜੀ, 08 ਬਹੁਤ ਮਹਿੰਗਾ ਹੈ। ਹੂੰ
ਬਸ ਉਸ ਤੋਂ ਬਾਅਦ ਤਾਂ ਲਾਈਫ ਬਾਈ ਸਾਰੀ ਦਿਨ ਰਾਤ ਦੀ ਫਰਕ ਪੈ ਗਿਆ। ਮੈਂ ਨਾ ਬਾਈ ਬੈਠਾ ਸੀਗਾ ਉਹਦੇ ਤੇ ਮੈਨੂੰ ਕਿਸੇ ਮੁੰਡੇ ਨੇ ਨਾ ਉਹ ਭੇਜੀ ਕਲਿੱਪ ਕੱਟ ਕੇ ਵੀ ਬਾਈ sidhu ਨੇ ਤੇਰਾ ਨਾਂ ਲੈਤਾ, ਤੇ ਬਾਈ ਮੇਰਾ ਦਿਮਾਗ ਹੀ ਹੱਲ ਗਿਆ।
ਹੂੰ ਹੂੰ
ਮੈਂ ਕਿਹਾ ਯਾਰ ਆਹ ਕੀ ਬਣ ਗਿਆ।
ਹੂੰ
ਤੇ ਬਾਈ ਮੇਰਾ ਮੋਬਾਈਲ ਵੀ ਹੱਲ ਗਿਆ ਜਿਵੇਂ ਦਿਮਾਗ ਹੱਲਿਆ। ਤੇ ਟਿਕਟੌਕ ਚੱਲਦਾ ਹੁੰਦਾ ਸੀ ਬਾਈ ਉਦੋਂ।
ਹਾਂ, ਉਹ ਟਿਕਟੋਕ ਦਾ ਜ਼ਮਾਨਾ ਸੀ।
ਹਾਂ, ਟਿਕਟੌਕ ਤੇ ਬਾਈ ਖੌਰੂ ਪੈ ਗਿਆ ਓਏ, ਇੰਨੇ ਫੋਲੋਵਰ ਡਿੱਗੇ ਬਾਈ, ਬਸ ਕਮਾਲ ਹੀ ਹੋ ਗਈ ਬਸ ਸਾਰੀ ਲਾਈਫ।
ਜਿਹੜੇ ਜਿਵੇਂ ਆਪਾਂ ਕਹਿੰਦੇ ਇੱਕ ਖੁਸ਼ੀ ਵੀ ਹੁੰਦੀ ਹੈ ਕਿ ਉਹ ਘਰ ਦੇ ਬਾਹਰ ਫੋਟੋਆਂ ਵਾਲੇ ਵੀ ਬਹੁਤ ਆਉਂਦੇ ਨੇ, ਉਦਾਂ ਦਾ ਫੀਲ ਹੋਇਆ ਆਪਣਾ ਕਿਵੇਂ ਮਤਲਬ?
ਹਾਂ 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 ਬਾਈ, ਬੜਾ ਸਵਾਦ ਆਇਆ ਉਦੋਂ। ਗੱਲ ਕਰ ਉਦੋਂ ਬਾਅਦ ਨਾ ਜਦੋਂ ਬਾਈ sidhu ਦੀ ਡੈਥ ਹੋ ਗਈ ਹਨਾ, ਉਦੋਂ ਬਾਅਦ ਨਾ ਥੋੜਾ ਜਿਹਾ ਮੈਨੂੰ ਮੇਰਾ ਅੰਦਰੋਂ ਮਨ ਟੁੱਟ ਜੇ ਗਿਆ, ਤੇ ਕੁਛ ਮੇਰੀ ਮਾਂ ਵੀ ਥੋੜਾ ਜਿਹਾ ਡਰਨ ਲੱਗ ਗਈ ਯਾਰ।
ਹੂੰ
ਉਦੋਂ ਬਾਅਦ ਮੈਨੂੰ ਕਹਿਣ ਲੱਗ ਗਏ ਘਰੇ ਵੀ ਤੂੰ ਪਾਇਆ ਨਾ ਕਰ।
ਹੂੰ
ਫਿਰ ਮੈਂ ਬਾਈ ਘਟ ਗਿਆ ਥੋੜਾ ਜਿਹਾ। ਉਦੋਂ ਬਸ ਅੱਡੀ ਸਵਾਦ ਸੀ ਬਾਈ ਉਦੋਂ ਤਾਂ।
ਜਿਵੇਂ ਸਭ ਨੂੰ ਪਤਾ ਹੀ ਹੈ sidhu ਬਾਈ ਦੇ ਜਾਣ ਨਾਲ ਉਹ ਜਿਹੜੇ ਉਹਨਾਂ ਦੇ ਨਾਲ ਰਹਿੰਦੇ ਸੀ ਬਹੁਤ ਜਣਿਆਂ ਨੂੰ ਮਤਲਬ ਦੁੱਖ ਵੀ ਹੋਇਆ। ਬਾਈ ਵੀ ਇੱਕੋ ਵਿੱਚ ਹੈ, ਤੁਸੀਂ ਸਟੋਰੀਆਂ ਦੇ ਵਿੱਚ ਬਾਈ ਨੂੰ ਦੇਖਿਆ ਵੀ ਹੋਊਗਾ, ਨਾਲ ਟਰੈਕਟਰ ਦੇ ਵੀ ਉੱਤੇ ਸੀ।
ਜਿਵੇਂ ਤੁਹਾਨੂੰ ਪਤਾ ਹੀ ਹੈ, ਬਾਈ ਨੇ ਦੱਸਿਆ ਹੀ ਹੈ, sidhu ਬਾਈ ਦੇ ਹੋਣ ਨਾਲ ਕਹਿੰਦਾ ਬਾਈ ਕਹਿੰਦਾ ਸਵਾਦ ਅੱਡ ਜਿਹਾ ਸੀ ਇੱਕ ਤਰ੍ਹਾਂ ਦਾ। ਬਾਈ, ਜਿਵੇਂ sidhu ਬਾਈ ਦੇ ਜਾਣ ਤੋਂ ਪਿੱਛੋਂ ਕੋਈ ਹੋਰ ਸਿੰਗਰਾਂ ਨੇ ਤੁਹਾਡੇ ਨਾਲ ਅਪਰੋਚ ਕੀਤੀ ਹੋਵੇ ਜਾਂ ਤੁਸੀਂ ਕੰਮ ਲਈ ਅਪਰੋਚ ਕੀਤੀ ਹੋਵੇ?
ਬਾਈ ਮੈਂ ਨਾ ਜ਼ਿੰਦਗੀ ਦੇ ਵਿੱਚ ਅੱਜ ਤਾਈਂ ਮੈਨੂੰ ਲਾ ਲਓ ਤੁਸੀਂ 5 ਸਾਲਾਂ ਦੇ ਕਰੀਬ ਹੋ ਗਿਆ ਇਹ ਕੰਮ ਕਰਦੇ ਨੂੰ, 5 ਤੋਂ 6 ਭਾਵੇਂ ਹੋ ਗਏ ਹੋਣਾ।
ਹਾਂਜੀ।
ਮੈਂ ਸਿਰਫ ਦੋ ਬੰਦਿਆਂ ਕੋਲ ਹੀ ਗਿਆ ਬਾਈ ਜਿਹੜੇ ਇਹ ਕਲਾਕਾਰ ਨੇ। ਇੱਕ ਗਿਆ ਮੈਂ ਕੋਰ ਵਾਲੇ ਮਾਨ ਬਾਈ ਕੋਲੇ, ਸਾਡੇ ਕਿਉਂਕਿ ਪਿੰਡ ਦੇ ਨਾਲ ਆ, ਠੀਕ ਆ, ਉਹ ਬੰਦੇ ਦਾ ਸੁਭਾਅ ਵੀ ਆਪਣੇ ਵਰਗਾ ਤਾਂ ਆਪਾਂ ਗਏ, ਠੀਕ ਆ।
ਹਾਂਜੀ। ਪਿੰਡ ਦੇ ਨਾਲ।
ਇੱਕ ਮੈਂ ਗਿਆ ਬਾਈ sidhu ਬਾਈ ਕੋਲੇ, ਦੋਨਿਆਂ ਨਾਲ ਵਧੀਆ ਪਿਆਰ ਆ। ਤੇ
ਕੋਰਾ ਵਾਲਾ ਮਾਨ ਬਾਈ ਵੀ ਹੁਣ ਵਰਤਦਾ ਆਪਣੇ ਨਾਲ ਕਿ ਕਿਵੇਂ sidhu ਬਾਈ ਤੱਕ ਹੀ ਸੀ?
ਹਾਂ ਬਾਈ, ਨਹੀਂ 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 ਨਹੀਂ
ਕਈ ਆਪਾਂ ਜਿਵੇਂ ਸਿੰਗਰ ਹੁੰਦੇ ਆ ਨਾ, ਜਦੋਂ ਤੱਕ ਬੰਦਾ ਹੁੰਦਾ ਜਾਂ ਨਹੀਂ ਹੁੰਦਾ।
ਨਹੀਂ ਬਾਈ, ਉਹ ਬਾਈ ਨਾਲ ਅੱਡ ਪਿਆਰ ਆ, sidhu ਬਾਈ ਨਾਲ ਅੱਡ ਪਿਆਰ, ਦੋਨਾਂ ਦਾ ਵਿੱਚ ਵਿਚਾਲੇ ਨਹੀਂ ਸੀ ਕੋਈ ਵੀ, ਉਹਦੇ ਕਰਕੇ ਉਹਦੇ ਨਾਲ ਸੀ, ਐ ਨਹੀਂ ਸੀ ਬਾਈ।
ਹਾਂ, sidhu ਬਾਈ ਵਾਲਾ ਪਿਆਰ ਤਾਂ ਅਲੱਗ ਹੈ, ਉਹ ਤਾਂ ਆਪਾਂ ਨੂੰ ਪਤਾ ਹੈ। ਨਹੀਂ, ਹਾਂ,
ਉਹ ਕੋਰ ਵਾਲਾ ਮਾਨ ਬਾਈ ਵੀ ਆਪਣੇ ਵਰਗੇ, ਉਹ ਵਧੀਆ ਬੰਦਾ, ਚੰਗਾ ਇਨਸਾਨ ਆ ਉਹ ਵੀ, ਤੇ ਉਹਦੇ ਨਾਲ ਵੀ ਪਿਆਰ ਹੈਗਾ ਭਰਾ ਨਾਲ।
ਠੀਕ ਹੈ।
ਬਾਕੀ ਹੋਰ ਕਿਸੇ ਕਲਾਕਾਰ ਕੋਲੇ ਹਲੇ ਤਾਈਂ ਆਪਾਂ ਗਏ ਨਹੀਂ ਹੈਗੇ ਬਾਈ, ਤੇ ਕੋਈ ਨਾ ਆਪਾਂ ਨੂੰ ਖਾਸ ਕੋਈ ਆਪਣੇ ਕੋਲੇ ਆਇਆ ਹਨਾ, ਨਾ ਕੋਈ, ਬਸ ਵੀ ਨਵੇਂ ਕਲਾਕਾਰਾਂ ਦੇ ਜ਼ਰੂਰ ਆਪਾਂ ਨੂੰ ਮੈਸੇਜ ਆਏ ਨੇ ਕਿਸੇ ਵੱਡੇ, ਪਹਿਲਾਂ ਬਹੁਤ ਹੁੰਦੇ ਸੀ ਵੀ ਟਿਕਟੌਕ ਕੋਲੇ।
ਆਪਣੇ
ਅਸਲ ਸਾਰਾ ਕੁਝ sidhu ਨਾਲ ਹੀ ਵਗ ਗਿਆ, ਜਿਹੜੀ ਮੇਨ ਗੱਲ ਜਿੱਦਾਂ ਦਾ sidhu ਗਿਆ ਬਾਈ, ਉਦੋਂ ਬਾਅਦ ਸਾਰਾ ਸਿਸਟਮ ਹੀ ਹੱਲ ਗਿਆ।
sidhu ਨਾਲ ਵਗ ਗਿਆ।
ਜਦੋਂ ਬਾਈ sidhu ਹੁੰਦਾ ਸੀ ਹਨਾ, ਤੇ ਉਦੋਂ ਵਧੀਆ ਚੰਗੇ ਚੰਗੇ ਕਲਾਕਾਰਾਂ ਦੇ, ਚੰਗੇ ਚੰਗੇ ਇਨਫਲੂਐਂਸਰਾਂ ਦੇ, ਤੂੰ ਐ ਮੰਨ ਲਾ ਮੇਰਾ ਜੇ 60,000 ਫੋਲੋਵਰ ਸੀ, ਮੈਨੂੰ ਮਿਲੀਅਨ ਵਾਲੇ ਦਾ।
ਚੰਗੇ ਚੰਗੇ। sidhu ਬਾਈ ਨੇ ਤਾਂ ਕਈ ਕਲਾਕਾਰ ਜਿਹਨੇ ਮਤਲਬ ਆਪਾਂ ਕਹਿੰਦੇ ਫਲੋਪ ਹੋ ਗਏ ਸੀ, ਉਹਨਾਂ ਨੂੰ ਵੀ ਉੱਪਰ ਲੈ ਕੇ ਆਇਆ। ਜਿਵੇਂ ਆਪਾਂ ਵੱਡੇ ਤੋਂ ਵੱਡੇ ਕਲਾਕਾਰ ਜਿਵੇਂ ਆਏ ਨੇ ਹੁਣ ਆਪਾਂ ਨੂੰ ਪਤਾ ਨਾ, ਉਹਨਾਂ ਵਿੱਚੋਂ ਇੱਕ ਤੁਹਾਡਾ ਵੀ ਨਾਂ ਸੀ ਇੱਕ ਤਰ੍ਹਾਂ ਦਾ।
ਹਾਂ
ਝੁਨੀਰ ਦੇ ਵਿੱਚ ਇੱਕ ਆਪਾਂ ਕਹਦੇ ਆਪਣਾ ਮਾਨਸਾ ਏਰੀਆ ਇੱਕ ਪਛੜਾ ਜਿਹਾ ਏਰੀਆ, ਥੋੜਾ ਜਿਹਾ ਛੋਟਾ ਜਿਹਾ, ਕੋਈ ਉਹਨੂੰ ਜਾਣਦਾ ਨਹੀਂ, ਪਰ ਐਡੇ ਵੱਡੇ ਸਿੰਗਰ ਨੇ ਨਾਮ ਲੈ ਦੇਣਾ, ਕਿੱਥੇ ਇੱਕਦਮ ਬੁਲੰਦੀ ਤੇ ਜਾਣਾ ਤੁਸੀਂ।
ਤੁਸੀਂ ਇੱਕ ਚੀਜ਼ ਨੋਟ ਕੀਤੀ ਆ, sidhu ਬਾਈ ਟੌਪ ਦੇ ਬੰਦੇ ਨਾਲ ਕੰਮ ਘੱਟ ਕਰਕੇ ਰਾਜੀ ਸੀ, ਜਿਹੜਾ ਬੰਦਾ ਥੱਲੇ ਬੈਠਾ ਉਹਨੂੰ ਚੱਕ ਕੇ ਜ਼ਿਆਦਾ ਰਾਜੀ ਸੀ।
ਹਾਂਜੀ। ਕੰਮ ਘੱਟ ਕਰਦੇ ਸੀ। ਹਾਂ, ਉਹ ਤਾਂ ਆਪ ਕਹਿੰਦਾ ਸੀ, ਹਾਂ, ਜ਼ਿਆਦਾ ਚੱਕ ਰਾਜੀ ਸੀ।
ਹੁਣ ਤੁਸੀਂ ਮੇਰੇ ਤੋਂ ਕੀ ਲੈਣਾ ਸੀ ਬਾਈ ਨੇ, ਮੇਰਾ ਨਾਂ ਕਿਉਂ ਲਿਆ ਬਾਈ?
ਬਿਲਕੁਲ ਬਿਲਕੁਲ।
ਉਹਦਾ ਮਤ ਹੀ ਇਹੋ ਜਿਹਾ ਸੀ।
ਹਾਂ, ਤੁਸੀਂ ਪਹਿਲੇ ਹੀ ਦੱਸ ਰਹੇ ਹੋ ਕਿ ਮੈਨੂੰ ਤਾਂ ਪਤਾ ਵੀ ਨਹੀਂ ਸੀ ਉਹਨਾਂ ਨੇ ਮੇਰਾ ਨਾਮ ਲੈਤਾ, ਫੋਨ ਆ ਰਹੇ ਸੀ, ਤੁਸੀਂ ਫੋਨ ਵੀ ਨਹੀਂ ਚੱਕੇ।
ਹਾਂ ਨਹੀਂ ਐਂ ਤਾਂ ਹੈ ਨਹੀਂ ਬਾਈ ਉਹਨੂੰ ਕੋਈ ਮੇਰੇ ਤੋਂ ਹੀ ਮਤਲਬ ਸੀ, ਕੋਈ ਮਤਲਬ ਨਹੀਂ ਸੀ ਨਾ, ਬਸ ਉਹਦਾ ਮਤ ਹੀ ਇਹੋ ਜਿਹਾ ਸੀ।
ਹਾਂ।
ਐਂ ਗੱਲ ਆ।
ਤੇ ਜਿਹੜੀ ਆਪਣੀ ਹੁਣ ਤੁਸੀਂ ਵਰਕ ਕਰ ਰਹੇ ਹੋ ਜਿਵੇਂ YouTube, Instagram ਤੇ, ਇਹ ਆਪਾਂ ਪੈਡ ਪ੍ਰਮੋਸ਼ਨਾਂ ਤੋਂ ਵੀ ਜਿਵੇਂ ਕਈ ਕਹਿੰਦੇ ਆ ਨਾ, ਸਾਨੂੰ ਐ ਹੁੰਦਾ ਕਿ ਇਹ ਜਿਵੇਂ ਸਟਾਰ ਨੇ ਬਹੁਤ ਇਨਕਮ ਕਮਾ ਰਹੀ ਹੈ, ਕਿ ਇਹਦੀ ਇਨਕਮ ਸੱਚੀ ਇੰਨੀ ਆਉਂਦੀ ਹੈ ਤੇ ਘੱਟ ਹੈ ਕਿਵੇਂ, ਇਹਦੇ ਬਾਰੇ ਵੀ ਥੋੜਾ ਚਾਨਣਾ ਪਾ ਦਿਓ, ਆਪਣੇ ਜਿਹੜੇ ਵੀਵਰ ਨੇ ਉਹ ਪੁੱਛਣਾ ਚਾਹੁੰਦੇ ਹੋਣਗੇ।
ਇਨਕਮ ਬਾਈ ਇਕੱਲੀ YouTube ਤੋਂ ਆਉਂਦੀ ਆ, ਜਿਹੜਾ Instagram ਆ ਉਹ ਤੋਂ ਜੇ ਆਪਾਂ ਕਿਸੇ ਦੀ ਪ੍ਰਮੋਸ਼ਨ ਕਰਾਂਗੇ ਤਾਂ ਆਊਗੀ, ਨਹੀਂ Instagram ਤੋਂ ਫਿਲਹਾਲ ਕੁਛ ਨਹੀਂ ਆਉਂਦਾ। ਜੇ ਕੱਲ ਪਰਸੋਂ ਨੂੰ ਆਉਣ ਲੱਗ ਜਾਣ ਤਾਂ ਕੁਛ ਕਹਿ ਨਹੀਂ ਸਕਦੇ। ਉਹ ਆਪਾਂ ਨੂੰ ਇਕੱਲੇ ਇਸ ਟਾਈਮ YouTube ਤੋਂ ਪੈਸੇ ਬਣ ਰਿਹਾ।
ਬਾਈ ਦਾ ਸੁਭਾਅ ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਤਾਂ ਅੱਗੇ ਮੈਂ ਵੀ ਕੁਝ ਬੋਲ ਨਹੀਂ ਪਾ ਰਿਹਾ ਕਿਉਂਕਿ sidhu ਬਾਈ ਦੇ ਕਰਕੇ ਥੋੜਾ ਜਿਹਾ ਮੈਂ ਵੀ ਇਮੋਸ਼ਨਲ ਜਿਹਾ ਹੋ ਰਿਹਾ ਅੰਦਰੋਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਬਾਈ ਨੂੰ ਜਿਹੜੇ ਪਿਆਰ ਕਰਦੇ ਨੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ, ਤੇ ਹੋਰ ਵੀ ਅਸੀਂ ਕਿਸੇ ਕਲਾਕਾਰ ਨੂੰ ਜਾਂ ਕਿਸੇ ਹੋਰ ਮਾਨਸਾ ਜ਼ਿਲ੍ਹੇ ਦੇ ਜਿਹੜੇ ਮੇਨ ਆ ਜਿਨ੍ਹਾਂ ਦਾ ਨਾਮ ਹੈ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸ਼ੁਕਰੀਆ।